ਚਿੱਤ ਆਵੇ ਉਸ ਪਾਰ ਬ੍ਰਹਮ, ਲੱਗੇ ਨਾ ਤਤੀ ਵਾਉ। ਪਾਰ ਬ੍ਰਹਮ ਕਰਤਾ ਪੁਰਖ, ਇਸ ਸ੍ਰਿਸ਼ਟੀ ਦੀ ਸਾਜਨਾ ਕਰਨ ਵਾਲਾ, ਜੇਕਰ ਸਾਡੇ ਚਿੱਤ ਵਿੱਚ ਵਸਿਆ ਰਹੇ, ਉਸ ਨੂੰ ਅਸੀਂ ਚਿੱਤ ਵਿੱਚ ਵਸਾ ਲਈਏ, ਤਾਂ ਅਸੀਂ ਇਸ ਸੰਸਾਰ ਵਿੱਚ ਆਪਣਾ ਜੀਵਨ ਬਹੁਤ ਹੀ ਸਫਲਤਾ ਦੇ ਨਾਲ ਪ੍ਰਵਾਨ ਕਰਵਾ ਲੈਂਦੇ ਹਾਂ। ਚਿੱਤ ਆਵੇ ਉਸ ਪਾਰ ਬ੍ਰਹਮ, ਲੱਗੇ ਨਾ ਤਤੀ ਵਾਉ। ਇਸ ਸੰਸਾਰ ਵਿੱਚ ਅਨੇਕਾਂ ਰੰਗ ਨੇ, ਅਨੇਕਾਂ ਚੰਗਿਆਈਆਂ ਨੇ, ਅਨੇਕਾਂ ਬੁਰਾਈਆਂ ਨੇ। ਮਨੁੱਖ ਇਹਨਾਂ ਦੇ ਨਾਲ ਜੂਝਦਾ ਹੈ, ਇਹਨਾਂ ਦੇ ਵਿੱਚ ਰਹਿ ਕੇ ਆਪਣਾ ਜੀਵਨ ਚਲਾਉਂਦਾ ਹੈ। ਪਰੰਤੂ ਇੱਥੇ ਇੱਕ ਕਰਤਾ ਪੁਰਖ ਨੇ ਸਾਡੇ ਸਨਮੁਖ ਇੱਕ ਵਿਜ਼ਨ ਰੱਖ ਦਿੱਤਾ ਹੈ ਕਿ ਭਾਈ, ਜੇਕਰ ਤੁਸੀਂ ਸਫਲਤਾ ਸਹਿਤ ਇਸ ਜੀਵਨ ਨੂੰ ਗੁਜ਼ਾਰ ਕੇ ਜਾਣਾ ਹੈ ਤਾਂ ਪਾਰ ਬ੍ਰਹਮ ਨੂੰ ਚਿੱਤ ਵਿੱਚ ਧਾਰਨ ਕਰ ਲਈਦਾ ਹੈ। ਜੇਕਰ ਪਾਰ ਬ੍ਰਹਮ ਨੂੰ ਚਿੱਤ ਵਿੱਚ ਧਾਰਨ ਕਰ ਲਵਾਂਗੇ ਤਾਂ ਸਾਨੂੰ ਇਸ ਧਰਤੀ ਦੇ ਉੱਤੇ ਆ ਕੇ ਕਿਸੇ ਵੀ ਕਿਸਮ ਦੀ ਤੱਤੀ ਹਵਾ ਨਹੀਂ ਲੱਗਦੀ, ਕੋਈ ਮੁਸ਼ਕਲ ਨਹੀਂ ਸਹਿਣੀ ਪਏਗੀ। ਸਾਡਾ ਜੀਵਨ ਸਫਲਤਾ ਦੇ ਨਾਲ ਹਰ ਥਾਂ ਜਿਸ ਕੰਮ ਨੂੰ ਵੀ ਹੱਥ ਪਾਵਾਂਗੇ, ਸਾਨੂੰ ਸਫਲਤਾ ਹੀ ਮਿਲਦੀ ਜਾਏਗੀ। ਇੱਕ ਪ੍ਰਵਚਨ ਹੋਰ ਰਾਗ ਮਾਰੂ ਵਿੱਚ ਗੁਰੂ ਨਾਨਕ ਦੇਵ ਜੀ ਦਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਚਿੱਤ ਸੱਚੇ ਵਿੱਤੋਂ ਸੱਚਾ, ਸਾਚਾ ਰਸ ਚਾਖਿਆ। ਚਿੱਤ ਸੱਚਾ ਵਿੱਤੋਂ ਸੱਚਾ, ਸਾਚਾ ਰਸ ਚਾਖਿਆ। ਹੁਣ ਜੇਕਰ ਚਿੱਤ ਸੱਚਾ ਹੈ, ਕਿਉਂਕਿ ਇਹ ਸੱਚੇ ਕੀ ਕੋਠੜੀ ਹੈ, ਸੱਚੇ ਕਾ ਵਿਸਵਾ ਵਿੱਚ ਵਾਸ। ਇਹ ਜੱਗ ਹੈ ਜਿਹੜਾ, ਇਹ ਸੱਚੇ ਕੀ ਕੋਠੜੀ ਹੈ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਚਿੱਤ ਸੱਚੋ ਵਿੱਤ ਸੱਚਾ, ਸੱਚਾ ਰਸ ਚਾਖਿਆ। ਜੇਕਰ ਅਸੀਂ ਚਿੱਤ ਵਿੱਚ ਸੱਚ ਸਮਾ ਲਿਆ ਤੇ ਅਸੀਂ ਵਿੱਤੋਂ ਵੀ ਸੱਚੇ ਆ, ਮਨ ਤੋਂ ਹਰ ਹਰ ਤਰ੍ਹਾਂ ਨਾਲ ਸੱਚੇ ਆ, ਤਾਂ ਸਾਨੂੰ ਇਸ ਜੀਵਨ ਵਿੱਚ ਚੰਗਾ ਰਸ, ਸੱਚਾ ਰਸ, ਇਸ ਜੀਵਨ ਦੇ ਰੰਗ ਰਸ ਪ੍ਰਾਪਤ ਹੋ ਜਾਣਗੇ। Sahit De Rang ਸੁਣਨ ਵਾਲੇ ਸਾਰੇ ਹੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਨਾਲ ਮੈਂ ਮਨ ਦੀਆਂ ਦੋ ਅਵਸਥਾਵਾਂ ਨੇ, ਉਹਨਾਂ ਬਾਰੇ ਗੱਲ ਕਰ ਰਿਹਾ ਹਾਂ। ਗੁਰਬਾਣੀ ਨੂੰ ਆਧਾਰ ਬਣਾ ਕੇ ਮਨ ਦੀਆਂ ਦੋ ਅਵਸਥਾਵਾਂ ਵਿੱਚ ਮਨੁੱਖ ਕਿਸ ਤਰ੍ਹਾਂ ਜਿਉਂਦਾ ਹੈ, ਕਿਹੜੀ ਅਵਸਥਾ ਵਿੱਚ ਸਾਨੂੰ ਸਫਲਤਾ ਪ੍ਰਾਪਤ ਹੁੰਦੀ ਹੈ, ਇਸ ਬਾਰੇ ਤੁਹਾਡੇ ਨਾਲ ਗੱਲ ਸਾਂਝੀ ਕਰ ਰਿਹਾ ਹਾਂ। ਮਨ ਤੇ ਚਿੱਤ ਦੋ ਮਨ ਦੀਆਂ ਜਿਹੜੀਆਂ ਸਥਿਤੀਆਂ ਨੇ। ਮਨ ਜਿਹੜਾ ਹੈ ਸਾਡਾ, ਇਹ ਇੱਕ ਉੱਪਰਲੀ ਤਹਿ ਹੈ, ਇਸੇ ਲਈ ਇਸ ਨੂੰ ਚੰਚਲ ਕਿਹਾ ਗਿਆ। ਅੱਖ ਦੇ ਪਲਕਾਰੇ ਵਿੱਚ ਇੱਥੇ ਉੱਥੇ ਪਤਾ ਨਹੀਂ ਕਿੱਥੇ ਕਿੱਥੇ ਘੁੰਮਦਾ ਰਹਿੰਦਾ। ਤੇ ਇਹ ਮਨ ਜਿਹੜਾ ਹੈ ਸਾਡੇ ਸਰੀਰ ਨੂੰ ਘੋੜਾ ਬਣਾ ਲੈਂਦਾ ਹੈ ਤੇ ਇਹਦੇ ਤੇ ਸਵਾਰ ਹੋ ਜਾਂਦਾ ਤੇ ਫਿਰ ਆਪਣੇ ਮੁਤਾਬਕ ਮਹਾਰਾਂ ਮੋੜਦਾ। ਚੰਗਾ ਹੈ ਮਾੜਾ, ਇਸ ਤੇ ਵਿਚਾਰ ਕਰਨ ਦੀ ਸਾਨੂੰ ਸੋਝੀ ਨਹੀਂ ਦਿੰਦਾ, ਕਿਉਂਕਿ ਜੇਕਰ ਮਨ ਦੇ ਘੋੜੇ ਤੇ ਸਵਾਰ ਹੋ ਕੇ ਅਸੀਂ ਇਸ ਸੰਸਾਰ ਵਿੱਚ ਜੀਵਨ ਚਲਾਵਾਂਗੇ ਤਾਂ ਅਨੇਕਾਂ ਦੁੱਖ ਨੇ, ਤਕਲੀਫਾਂ ਨੇ। ਤੇ ਇਸੇ ਲਈ ਹੀ ਗੁਰਬਾਣੀ ਵਿੱਚ ਪ੍ਰਵਚਨ ਹਨ ਕਿ ਭਾਈ ਮਨ ਨੂੰ ਜਿੱਤਣਾ ਹੈ। ਗੁਰੂ ਨਾਨਕ ਦੇਵ ਜੀ ਦਾ ਪ੍ਰਵਚਨ ਹੈ, ਮਨ ਜੀਤੇ ਜੱਗ ਜੀਤ। ਜੇਕਰ ਜੱਗ ਵਿੱਚ ਸਫਲਤਾ ਪ੍ਰਾਪਤ ਕਰਨੀ ਹੈ ਤਾਂ ਫਿਰ ਤੁਹਾਨੂੰ ਮਨ ਨੂੰ ਜਿੱਤਣਾ ਪੈਣਾ ਹੈ। ਜੇਕਰ ਅਸੀਂ ਮਨ ਜਿੱਤ ਲਿਆ ਤੇ ਫਿਰ ਅਸੀਂ ਇਸ ਜੱਗ ਵਿੱਚ ਬਹੁਤ ਹੀ ਸਫਲਤਾ ਦੇ ਨਾਲ ਜੀਵਨ ਗੁਜ਼ਾਰ ਕੇ ਚਲੇ ਜਾਂਦੇ ਹਾਂ। ਮਨ ਸਾਡੇ ਦਿਮਾਗ ਦੀ ਕਹਿ ਲੈਂਦੇ ਹਾਂ, ਇੱਕ ਉੱਪਰਲੀ ਸਤ੍ਹਾ ਹੈ, ਉੱਪਰਲੀ ਤਹਿ ਹੈ ਜਿੱਥੇ ਅਸੀਂ ਵਿਚਰਦੇ ਹਾਂ। ਤੇ ਚਿੱਤ ਹੈ ਜਿਹੜਾ, ਉਹ ਸਾਡੀ ਅਗਲੀ ਸਤ੍ਹਾ ਹੈ, ਅਗਲੀ ਤਹਿ ਹੈ, ਜਿੱਥੇ ਕਿ ਪਾਰ ਬ੍ਰਹਮ ਵਸਦਾ ਹੈ। ਜਿੱਥੇ ਵਸਦਾ ਹੈ, ਜੇਕਰ ਅਸੀਂ ਉਸ ਦੇ ਨਾਲ ਇੱਕਮਿੱਕ ਹੁੰਨੇ ਹਾਂ, ਇੱਕ ਸੁਰ ਹੁੰਨੇ ਹਾਂ, ਤਾਂ ਸਾਨੂੰ ਪ੍ਰਾਪਤੀ ਹੁੰਦੀ ਹੈ। ਤੇ ਇਹ ਜਿਹੜਾ ਚਿੱਤ ਹੈ, ਇਹ ਪਰਮਾਤਮਾ ਪਾਰ ਬ੍ਰਹਮ ਦੇ ਨਾਲ ਜੁੜਨ ਦਾ ਪ੍ਰਵੇਸ਼ ਦੁਆਰ ਹੈ। ਇਸ ਤੋਂ ਅੱਗੇ ਚੇਤਨਾ ਦਾ ਸਫ਼ਰ ਸ਼ੁਰੂ ਹੁੰਦਾ ਹੈ। ਅਸੀਂ ਚਿੰਤਨ ਕਰਨਾ ਹੈ। ਮਨ ਤੋਂ ਅੱਗੇ ਚਿੱਤ ਦੇ ਦੁਆਰ ਵਿੱਚ ਜਦੋਂ ਅਸੀਂ ਦਾਖਲ ਹੁੰਨੇ ਹਾਂ ਤਾਂ ਉਹ ਪਰਮੇਸ਼ਰ ਤੱਕ ਪਹੁੰਚਣ ਦਾ ਸਾਡਾ ਇੱਕ ਪਹਿਲੀ ਮੰਜ਼ਿਲ ਹੈ, ਪਾਇਦਾਨ ਹੈ।
ਪ੍ਰਵੇਸ਼ ਦੁਆਰ ਹੈ। ਇੱਥੇ ਬਹਿ ਕੇ ਅਸੀਂ ਚਿੰਤਨ ਕਰਦੇ ਹਾਂ, ਚਿੱਤ ਨਾਲ ਚਿੰਤਨ ਕਰਦੇ ਹਾਂ। ਜੁੜ ਗਏ ਤਾਂ ਪਾਰਬ੍ਰਹਮ ਦਾ ਪ੍ਰਵੇਸ਼ ਦੁਆਰ ਖੁੱਲ੍ਹ ਜਾਂਦਾ ਤੇ ਚਿੱਤ 'ਚ ਸਮਾ ਜਾਈਏ ਤਾਂ ਉਸ ਪਿਆਰੇ ਨਾਲ ਇੱਕ ਸੁਰਤਾ ਸ਼ੁਰੂ ਹੋ ਜਾਂਦੀ ਹੈ। ਅਜਿਹੀ ਸੁਰਤਾ ਨਾਲ ਸੱਚ ਦੇ ਸੱਚਖੰਡ ਦਾ ਜਿਹੜਾ ਬੂਹਾ ਖੁੱਲ੍ਹਦਾ ਹੈ, ਅਸੀਂ ਪ੍ਰਵੇਸ਼ ਦੁਆਰ ਤੇ ਹੀ ਬੈਠਦੇ ਹਾਂ ਜਾ ਕੇ, ਤੇ ਰੰਗ ਮਾਣਨ ਵਾਲੀ ਜਿਹੜੀ ਬਿਰਤੀ ਦਾ ਬੂਹਾ ਉਦੋਂ ਹੀ ਖੁੱਲ੍ਹਦਾ ਜਦੋਂ ਅਸੀਂ ਉਸ ਦੇ ਵਿੱਚ ਸਮਾਉਂਦੇ ਹਾਂ। ਸਤਿਗੁਰੂ ਅਮਰਦਾਸ ਜੀ ਪ੍ਰਵਚਨ ਕਰਦੇ ਨੇ, ਚਿੱਤ ਚਿੱਤ ਸਮਾਏ ਤੇ ਰੰਗ ਤੇ ਹੋਵੇ ਰੰਗ ਘਣਾ। ਚਿੱਤ ਚਿੱਤ ਸਮਾਏ ਤੇ ਹੋਵੇ ਰੰਗ ਘਣਾ। ਮਾਲਕ ਅਕਾਲ ਪੁਰਖ ਦਾ ਦਰਸ਼ ਦੀਦਾਰ ਕਰਨ ਲਈ ਉਸ ਨੂੰ ਚਿੱਤ ਵਿੱਚ ਵਸਾਉਣਾ ਪੈਂਦਾ ਹੈ, ਉਸ ਨੂੰ ਧਿਆਉਣਾ ਪੈਂਦਾ ਹੈ, ਉਹਦਾ ਸਿਮਰਨ ਕਰਨਾ ਪੈਂਦਾ ਹੈ, ਉਹਨੂੰ ਯਾਦ ਕਰਨਾ ਪੈਂਦਾ ਹੈ। ਸਾਸ ਗਰਾਸ ਕਿਹਾ ਹੈ ਗੁਰਬਾਣੀ ਵਿੱਚ, ਸਾਸ ਗਰਾਸ ਸਿਮਰਨ ਕਰਨਾ ਪੈਂਦਾ ਹੈ। ਤੇ ਇਸੇ ਲਈ ਰਾਗ ਧਨਾਸਰੀ ਵਿੱਚ ਸਤਿਗੁਰੂ ਰਵਿਦਾਸ ਜੀ ਪ੍ਰਵਚਨ ਕਰਦੇ ਨੇ, ਚਿੱਤ ਸਿਮਰਨ ਕਰੋ। ਜੇ ਅਸੀਂ ਸਿਮਰਨ ਕਰਨਾ ਹੈ ਤਾਂ ਸਿਮਰਨ ਕਰਨ ਦੀ ਜਿਹੜੀ ਸਾਡੀ ਅਵਸਥਾ ਹੈ ਉਹ ਚਿੱਤ ਹੈ। ਚਿੱਤ ਦੇ ਨਾਲ ਜੇਕਰ ਸਿਮਰਨ ਕਰਦੇ ਹਾਂ ਤੇ ਤਦੇ ਹੀ ਸਾਨੂੰ ਪ੍ਰਾਪਤੀ ਹੁੰਦੀ ਹੈ। ਰਾਗ ਆਸਾ ਵਿੱਚ ਗੁਰੂ ਨਾਨਕ ਦੇਵ ਜੀ ਦਾ ਪ੍ਰਵਚਨ ਹੈ, ਚਿੱਤ ਲਾਗਾ ਸੇਈ ਜਨ ਨਿਸਤਰੇ, ਤੋ ਗੁਰ ਪ੍ਰਸਾਦੀ ਸੁਖ ਪਾਇਆ। ਸੁਖ ਕਿੱਥੇ ਹੈ? ਸੁਖ ਉੱਥੇ ਹੈ ਜਦੋਂ ਚਿੱਤ ਲੱਗ ਜਾਂਦਾ, ਤੇ ਚਿੱਤ ਲੱਗਣ ਨਾਲ ਫਿਰ ਅਸੀਂ ਤਰ ਵੀ ਜਾਂਦੇ ਹਾਂ। ਤਰ ਦਾ ਅਰਥ ਇੱਥੇ ਨਿਸਤਰੇ ਦਾ ਅਰਥ ਹੈ ਸਫਲਤਾ, ਪ੍ਰਾਪਤੀ। ਤੇ ਇਹ ਪ੍ਰਾਪਤੀ ਹੈ ਜਿਹੜੀ ਸਾਨੂੰ ਚਿੱਤ ਵਿੱਚ ਧਾਰਨ ਕਰਨ ਦੇ ਨਾਲ ਹੀ ਮਿਲਦੀ ਹੈ। ਕਿਉਂਕਿ ਚਿੱਤ ਵਿੱਚ ਕੌਣ ਹੈ, ਚਿੱਤ ਵਿੱਚ ਕਿਹੜੀ ਸ਼ਕਤੀ ਹੈ, ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਹੈ, ਚਿੱਤ ਵਿੱਚ ਹੀ ਪਾਰ ਬ੍ਰਹਮ ਵਸਦਾ ਹੈ। ਫਿਰ ਅਸੀਂ ਰਾਗ ਸੋਰਠ ਵਿੱਚ ਗੁਰੂ ਨਾਨਕ ਦੇਵ ਜੀ ਦਾ ਪ੍ਰਵਚਨ ਸਾਂਝਾ ਕਰਦੇ ਹਾਂ, ਚਿੱਤ ਮਹਿ ਠਾਕਰ ਸੱਚ ਵਸੇ ਭਾਈ। ਚਿੱਤ ਮਹਿ ਠਾਕਰ ਸੱਚ ਵਸੇ ਭਾਈ। ਚਿੱਤ ਵਿੱਚ ਕੌਣ ਵਸਦਾ? ਠਾਕਰ ਵਸਦਾ। ਠਾਕਰ ਕੌਣ ਆ? ਪ੍ਰਮਾਤਮਾ, ਪਾਰਬ੍ਰਹਮ, ਕਰਤਾ ਪੁਰਖ। ਤੇ ਉਹ ਚਿੱਤ ਵਿੱਚ ਵਸਦਾ ਹੈ, ਕਿਉਂਕਿ ਅਸੀਂ ਜਦੋਂ ਚਿੱਤ ਵੱਲ ਨੂੰ ਵਧਦੇ ਹਾਂ, ਮਨ ਦੀ ਸਥਿਤੀ ਚੋਂ ਮਨ ਨੂੰ ਜਿੱਤ ਕੇ ਅੱਗੇ ਚਿੱਤ ਵੱਲ ਨੂੰ ਜਾਂਦੇ ਹਾਂ, ਤੇ ਤਦੇ ਸਾਨੂੰ ਜਿਹੜੇ ਠਾਕਰ ਦੇ ਦਰਸ਼ ਦੀਦਾਰ ਹੁੰਦੇ ਆ, ਕਿਉਂਕਿ ਕਰਤਾ ਪੁਰਖ ਦਾ ਵਾਸਾ ਚਿੱਤ ਵਿੱਚ ਹੈ। ਜੇਕਰ ਚਿੱਤ ਵਿੱਚ ਮੈਲ ਰੱਖਦੇ ਹਾਂ ਤਾਂ ਇੱਥੇ ਉੱਥੇ ਸਜ਼ਾ ਦੇ ਭਾਗੀਦਾਰ ਬਣਦੇ ਹਾਂ।
ਚਿਤ ਵਿਤ ਰਹਿਓ ਠਗੌਰ ਨਾਨਕ ਫਾਂਸੀ ਗਲ ਪਰੀ। ਚਿਤ ਵਿਤ ਰਹਿਓ ਠਗੌਰ ਨਾਨਕ ਫਾਂਸੀ ਗਲ ਪਰੀ। ਜੇਕਰ ਚਿੱਤ ਵਿੱਚ ਠੱਗੀ, ਕੋਈ ਇਸ ਤਰ੍ਹਾਂ ਦੀ ਮੈਲੀ ਮੱਤ ਰੱਖਦੇ ਹਾਂ, ਤਾਂ ਫਿਰ ਗਲ ਵਿੱਚ ਫਾਹੀ ਪੈਂਦੀ ਹੈ ਤੇ ਸਮੱਸਿਆਵਾਂ ਆ ਜਾਂਦੀਆਂ ਨੇ, ਮੁਸ਼ਕਲਾਂ ਆ ਜਾਂਦੀਆਂ ਨੇ, ਪਤਾ ਨਹੀਂ ਕੀ ਕੀ ਝੱਲਣਾ ਪੈਂਦਾ ਇਸੇ ਸੰਸਾਰ ਤੇ ਇੱਥੇ ਹੀ। ਸੋ ਚਿੱਤ ਵਿੱਚ ਜਿਹੜਾ ਵਸਦਾ ਹੈ ਉਸ ਨਾਲ ਇੱਕ ਸੁਰਤਾ ਕਰਨੀ ਹੈ। ਇਹ ਅਸੀਂ ਦੱਸ ਦਿੱਤਾ ਵੀ ਚਿੱਤ ਵਿੱਚ ਕਰਤਾ ਪੁਰਖ ਵਸਦਾ ਹੈ। ਚਿੱਤ ਮੈਂ ਠਾਕਰ ਸੱਚ ਵਸੇ ਭਾਈ, ਉਹਦੇ ਨਾਲ ਜੁੜਨਾ, ਉਸ ਦੇ ਲਈ ਵਿਹਵਲ ਹੋਣਾ, ਉਸ ਨੂੰ ਵਿਸਾਰਨਾ ਨਹੀਂ। ਉਹ ਸਾਰੇ ਸੁੱਖਾਂ ਦਾ ਦਾਤਾ ਦਾਤਾਰ ਹੈ, ਸਾਨੂੰ ਦਾਤਾਂ ਦਿੰਦਾ ਥੱਕਦਾ ਨਹੀਂ, ਦਿੰਦਾ ਦੇ ਲੈਂਦੇ ਥੱਕ ਪਾਏ। ਅਸੀਂ ਉਹਦੀਆਂ ਦਾਤਾਂ ਨੂੰ ਮਾਣਦੇ ਹੋਏ ਥੱਕ ਜਾਂਦੇ ਹਾਂ ਤੇ ਉਹ ਸਾਨੂੰ ਦਿੰਦਾ ਨਹੀਂ ਥੱਕਦਾ। ਉੱਥੇ ਹੀ ਸੁੱਖ ਹੈ। ਚਿਤਵੋ ਚਿਤਵ ਸਰਬ ਸੁਖ ਪਾਵੋ। ਜੇਕਰ ਚਿੱਤ ਵਿੱਚ ਚਿਤਵਦੇ ਹਾਂ ਤੇ ਉਹਦੇ ਨਾਲ ਜੁੜਦੇ ਹਾਂ ਤੇ ਉਹਦਾ ਸਿਮਰਨ ਕਰਦੇ ਹਾਂ ਤੇ ਤਦੇ ਸੁੱਖਾਂ ਦੀ ਪ੍ਰਾਪਤੀ ਹੈ। ਤੇ ਇਸੇ ਲਈ ਹਰ ਪ੍ਰਾਣੀ ਚਿੱਤ ਵਿੱਚ ਕਰਤਾ ਪੁਰਖ ਦਾ ਵਾਸਾ ਹੈ, ਹਰ ਪ੍ਰਾਣੀ ਦੇ ਘਟ ਘਟ ਵਿੱਚ ਵਸਦਾ ਹੈ, ਜ਼ਰੇ ਜ਼ਰੇ ਵਿੱਚ ਵਸਦਾ ਹੈ, ਘਟ ਘਟ ਰਿਹਾ ਸਮਾਈ। ਤੇ ਜੇਕਰ ਉਹ ਘਟ ਘਟ ਵਸਦਾ ਹੈ, ਅਸੀਂ ਇਹਨੂੰ ਹਮੇਸ਼ਾ ਯਾਦ ਰੱਖਦੇ ਹਾਂ, ਧਿਆਉਂਦੇ ਹਾਂ, ਸਿਮਰਨ ਕਰਦੇ ਹਾਂ, ਚਿੱਤ ਸਿਮਰਨ ਕਰੋ, ਤੇ ਇਹੀ ਫੇਰ ਹੀ ਤੱਤੀ ਵਾ ਨਹੀਂ ਲੱਗਦੀ, ਤਦੇ ਉਹ ਹੱਥ ਦੇ ਕੇ ਰੱਖਦਾ, ਕਿਉਂਕਿ ਉਹ ਕਰਤਾ ਪੁਰਖ ਹੈ। ਚਿੱਤ ਆਵੇ ਉਸ ਪਾਰ ਬ੍ਰਹਮ ਲੱਗੇ ਨਾ ਤੱਤੀ ਵਾਓ। ਤੇ ਫੇਰ ਉਹ ਆਪਣੇ ਜਿਹੜੇ ਸਾਧਕ ਨੇ, ਜਿਹੜੇ ਸਾਧਨਾ ਕਰਦੇ ਨੇ, ਉਹਨਾਂ ਦੇ ਰਾਹਾਂ ਤੇ ਤੁਰਦੇ ਨੇ, ਉਹਨੂੰ ਆਪਣੇ ਮਨ ਵਿੱਚ ਵਸਾਉਂਦੇ ਨੇ, ਤੇ ਫਿਰ ਉਹਨਾਂ ਨੂੰ ਉਹ ਤੱਤੀ ਵਾ ਨਹੀਂ ਲੱਗਣ ਦਿੰਦਾ। ਉਸਦੇ ਮਨ ਵਿੱਚ ਵਸ ਜਾਣ ਦੇ ਨਾਲ ਤਨ ਤੇ ਮਨ ਸੀਤਲ ਹੋ ਜਾਂਦਾ ਹੈ, ਸ਼ਾਂਤ ਹੋ ਜਾਂਦਾ ਹੈ, ਠਹਿਰਾਓ ਆ ਜਾਂਦਾ ਹੈ। ਸ਼ਾਂਤ ਚਿੱਤ ਹੋ ਕੇ ਕਰਤਾ ਪੁਰਖ ਨਾਲ ਜਦੋਂ ਅਸੀਂ ਜੁੜਦੇ ਹਾਂ ਤਾਂ ਮਨ ਤੇ ਵੀ ਅਸੀਂ ਕੰਟਰੋਲ ਕਰ ਲੈਂਦੇ ਹਾਂ, ਮਨ ਵੀ ਕੰਟਰੋਲ 'ਚ ਆ ਜਾਂਦਾ ਹੈ। ਪਾਰ ਬ੍ਰਹਮ ਨੂੰ ਚਿੱਤ ਵਿੱਚ ਵਸਾ ਕੇ ਹੀ ਪ੍ਰਾਣੀ ਮੁਕਤੀ ਪ੍ਰਾਪਤ ਕਰ ਸਕਦਾ, ਮੁਕਤੀ ਦਾ ਭਾਗੀਦਾਰ ਬਣ ਸਕਦਾ। ਇਸ ਧਰਤੀ ਤੇ ਪ੍ਰਾਣੀ ਮਨੁੱਖ ਜਦੋਂ ਆਉਂਦਾ ਹੈ ਤਾਂ ਉਹ ਅਨੇਕਾਂ ਰੰਗ ਮਾਣਨ ਲਈ ਆਉਂਦਾ, ਅਨੇਕਾਂ ਰੰਗ ਮਾਣਦਾ ਵੀ ਹੈ, ਪਰੰਤੂ ਉਸ ਦੀ ਰਜ਼ਾ ਵਿੱਚ ਰਹਿ ਕੇ, ਉਸ ਦੇ ਅਨੁਸਾਰ ਚੱਲ ਕੇ, ਉਸ ਨੂੰ ਹਿਰਦੇ ਵਿੱਚ ਧਰ ਕੇ ਜਦੋਂ ਹਿਰਦੇ ਵਿੱਚ ਧਰਦੇ ਹਾਂ ਤਦ ਹੀ ਉਹ ਸਾਡੇ ਉੱਤੇ ਆਪਣੀ ਰੱਖਿਆ ਦਾ ਹੱਥ ਰੱਖਦਾ ਹੈ। ਧਰਤੀ ਤੇ ਹਰ ਪ੍ਰਾਣੀ ਦੀ ਇੱਛਾ ਮੋਖ ਦੁਆਰ ਹੈ ਤੇ ਮੋਖ ਦੁਆਰ ਪਾਉਣਾ ਤਾਂ ਚਿੱਤ ਆਵੇ ਉਸ ਪਾਰ ਬ੍ਰਹਮ ਤਾਂ ਨਿਖਮ ਸਿਮਰਤ ਤਰਿਆ, ਫਿਰ ਤਰ ਵੀ ਜਾਂਦੇ ਆ। ਤਾਰਦਾ ਵੀ ਹੈ ਉਹ, ਤਾਰਦਾ ਉਸ ਨੂੰ ਹੈ ਜਿਸ ਨੇ ਮਨ ਨੂੰ ਜਿੱਤ ਲਿਆ। ਚਿੱਤ ਵਿੱਚ ਵਾਸਾ ਜਿਹੜਾ ਹੈ ਉਸ ਨੂੰ ਉਹ ਸਾਸ ਗਰਾਸ ਧਿਆਉਣ ਲੱਗ ਪਿਆ। ਚਿੱਤ ਨੂੰ ਸਥਿਰ ਰੱਖਣਾ, ਜੋੜ ਕੇ ਰੱਖਣਾ, ਤਦ ਹੀ ਮੋਕਸ਼ ਦੀ ਪ੍ਰਾਪਤੀ ਹੈ। ਸਤਿਗੁਰੂ ਅਮਰਦਾਸ ਜੀ ਰਾਗ ਗੁਜਰੀ ਵਿੱਚ ਸਾਨੂੰ ਉਪਦੇਸ਼ ਕਰਦੇ ਨੇ, ਚਿੱਤ ਥਿਰ ਰਾਖੇ ਸੋ ਮੁਕਤ ਹੋਏ, ਜੋ ਇੱਛੀ ਸੋਈ ਫਲ ਪਾਈ। ਚਿੱਤ ਥਿਰ ਰਾਖੈ ਸੋ ਮੁਕਤ ਹੋਵੈ, ਜੋ ਇੱਛੀ ਸੋਈ ਫਲ ਪਾਈ। ਦੇਖੋ, ਇੱਥੇ ਗੁਰਬਾਣੀ ਦੇ ਜਿੰਨੇ ਪ੍ਰਵਚਨ ਅਸੀਂ ਗੁਰੂ ਸਾਹਿਬਾਨ ਦੇ ਤੁਹਾਡੇ ਨਾਲ ਸਾਂਝੇ ਕੀਤੇ ਨੇ, ਉਹਨਾਂ ਵਿੱਚ ਤਤਪਰ ਇਹੀ ਹੈ ਕਿ ਚਿੱਤ ਨੂੰ ਸਥਿਰ ਕਰਨਾ ਹੈ, ਚਿੱਤ ਨੂੰ ਸੰਭਾਲਣਾ ਹੈ, ਮਨ ਨੂੰ ਜਿੱਤਣਾ ਹੈ। ਤੇ ਜੇਕਰ ਚਿੱਤ ਨੂੰ ਸਥਿਰ ਕਰਕੇ ਅਸੀਂ ਜੀਵਨ ਨੂੰ ਅੱਗੇ ਤੋਰਦੇ ਹਾਂ ਤਾਂ ਅਸੀਂ ਇੱਥੇ ਉੱਥੇ ਦੋਵਾਂ ਥਾਵਾਂ ਤੇ ਹੀ ਸਨਮਾਨੇ ਜਾਂਦੇ ਹਾਂ, ਮਾਣ ਪ੍ਰਾਪਤ ਹੁੰਦਾ ਸਾਨੂੰ। ਤੇ ਜਿਹੜੀ ਸਾਡੀ ਇੱਛਾ ਹੁੰਦੀ ਹੈ, ਜੋ ਇੱਛੀ ਸੋਈ ਫਲ ਪਾਈ, ਜਿਹੜੀ ਵੀ ਇੱਛਾ ਅਸੀਂ ਧਾਰਨ ਕਰਦੇ ਹਾਂ ਉਹ ਸਾਡੀ ਪੂਰੀ ਹੋ ਜਾਂਦੀ ਹੈ। ਜੇਕਰ ਅਸੀਂ ਇਸ ਸਮਾਜ ਵਿੱਚ ਇਸ ਧਰਤੀ ਤੇ ਰਹਿੰਦਿਆਂ ਹੋਇਆਂ ਪ੍ਰਾਪਤੀਆਂ ਕਰਨੀਆਂ ਨੇ ਤਾਂ ਸਾਨੂੰ ਸਤਿਗੁਰੂ ਦੇ ਨਾਲ, ਉਸ ਪਾਰਬ੍ਰਹਮ ਨਾਲ, ਕਰਤਾ ਪੁਰਖ ਨਾਲ, ਇੱਕ ਓੰਕਾਰ ਦੇ ਨਾਲ, ਜਿਹੜਾ ਨਿਰਭੈ ਹੈ, ਨਿਰਵੈਰ ਹੈ, ਅਜੂਨੀ ਹੈ, ਸਵੈਭੰਗ ਹੈ, ਸਵੈ ਪ੍ਰਕਾਸ਼ ਹੈ, ਉਸੇ ਨਾਲ ਜੁੜਨਾ ਪੈਣਾ। ਤੇ ਆਓ ਅਸੀਂ ਉਸੇ ਨਾਲ ਜੁੜੀਏ। ਸਾਹਿਬ ਕੇ ਗੁਣ ਜੋ ਅਸੀਂ ਇੱਕ ਲੜੀ ਗੁਰਬਾਣੀ ਦੇ ਵਿੱਚੋਂ ਉਦਾਹਰਨਾਂ ਦੇ ਕੇ ਸ਼ੁਰੂ ਕਰੀ ਹੈ ਕਿ ਅਸੀਂ ਕਿਸ ਤਰ੍ਹਾਂ ਇਸ ਸਮਾਜ ਵਿੱਚ ਇਸ ਸਮਾਜ ਦੀ ਸਿਰਜਣਾ ਕਰਨੀ ਹੈ, ਚੰਗੇ ਸਮਾਜ ਦੀ ਸਿਰਜਣਾ ਕਰਨੀ ਹੈ, ਤੇ ਚੰਗੇ ਸਮਾਜ ਦੀ ਸਿਰਜਣਾ ਕਰਦੇ ਹੋਏ ਅਸੀਂ ਇਸ ਸਮਾਜ ਵਿੱਚ ਮਨ ਨੂੰ ਜਿੱਤ ਕੇ ਅੱਗੇ ਵਧਣਾ ਤੇ ਮਨ ਦੀ ਨਹੀਂ ਚਿੱਤ ਦੀ ਮੰਨਣੀ ਹੈ, ਕਿਉਂਕਿ ਚਿੱਤ ਵਿੱਚ ਜਿਹੜਾ ਉਹ ਪਾਰ ਬ੍ਰਹਮ ਵਸਦਾ, ਚਿੱਤ ਵਿੱਚ ਠਾਕੁਰ ਵਸਦਾ, ਕਰਤਾ ਪੁਰਖ ਵਸਦਾ, ਤੇ ਉਹਦੇ ਨਾਲ ਅਸੀਂ ਜੁੜਨਾ।
ਅੰਤ ਵਿੱਚ ਗੁਰੂ ਨਾਨਕ ਦੇਵ ਜੀ ਦਾ ਪ੍ਰਵਚਨ ਤੁਹਾਡੇ ਨਾਲ ਫਿਰ ਦੁਹਰਾ ਕੇ ਇਸ ਵੀਡੀਓ ਦੀ ਸਮਾਪਤੀ ਕਰ ਰਿਹਾ ਹਾਂ। ਚਿੱਤ ਮਹਿ ਠਾਕਰ ਸੱਚ ਵਸੇ ਭਾਈ, ਚਿੱਤ ਮਹਿ ਠਾਕਰ ਸੱਚ ਵਸੇ ਭਾਈ, ਜੇ ਗੁਰ ਗਿਆਨ ਸਮੋਏ। ਇਸ ਦੇ ਨਾਲ ਹੀ ਮੈਨੂੰ ਅੱਜ ਦੀ ਵੀਡੀਓ ਸਮਾਪਤ ਕਰਨ ਦੀ ਆਗਿਆ ਦਿਓ। ਫਿਰ ਮਿਲਾਂਗੇ ਇਸ ਤਰ੍ਹਾਂ ਹੀ ਸਾਹਿਬ ਕੇ ਗੁਣ ਪ੍ਰੋਗਰਾਮ ਵਿੱਚ, ਤੁਹਾਡੇ ਨਾਲ ਅਸੀਂ ਗੁਰਮਤਿ ਸਾਂਝੀ ਕਰਾਂਗੇ। ਸਤਿ ਸ੍ਰੀ ਅਕਾਲ।